I don't want to say anything. I'm sorry. ਨਹੀਂ ਕੋਈ ਤੁਹਾਡੇ ਦੇ ਪੁਲਿਸ ਦਾ ਦਬਾਅ ਤਾਂ ਨਹੀਂ? No. Police ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ। ਪੁਲਿਸ ਦਾ ਕੋਈ ਦਬਾਅ ਨਹੀਂ। ਪਲੀਜ਼ ਝੂਠੀਆਂ ਨਿਊਜ਼ ਦੇਣ ਜਾਂ ਬੰਦ ਕਰ। ਨਹੀਂ। ਮੀਡੀਆ ਨੇ ਜਿਹੜੀਆਂ ਕਿਹੜੀਆਂ ਝੂਠੀਆਂ ਨਹੀਂ। ਤੁਸੀਂ ਐਕਸਲੀ ਉਹ ਤਾਂ ਸੋਣਾ ਲਿਖ ਰਿਹਾ ਲਿਖ ਰਿਹਾ ਕਿ ਐਨ ਆਰ ਆਈ ਤੇ ਪੁਲਿਸ ਦਬਾਅ ਪਾ ਰਹੀ ਹੈਗੀ। ਨੋ ਪੁਲਿਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਤੁਹਾਨੂੰ ਅਰਲੀ ਮਾਰਨਿੰਗ ਪਤਾ ਹੋਣਾ ਇੱਕ ਰਿਪੋਰਟ ਆਈ ਸੀਗੀ ਕਿ ਨਈਆਵਾਲਾ ਦਾ ਜਿਹੜਾ ਏਰੀਆ ਹੈਗਾ ਜੈਤੋ ਬਾਈਪਾਸ ਤੇ ਇੱਕ ਲੇਟ ਮਿਡਨਾਈਟ ਇੱਕ ਇਨਫੋਰਮੇਸ਼ਨ ਆਈ ਸੀਗੀ ਐਸ ਐਚ ਓ ਨਈਆਵਾਲਾ ਜਿਹੜੇ ਸਬ ਇਨਸਪੈਕਟਰ ਅਮਰਿੰਦਰ ਹੈਗੇ ਇਹਨਾਂ ਨੂੰ ਤੇ ਚੌਂਕੀ ਗੋਨਿਆਨਾ ਮੰਡੀ ਇਨਫੋਰਮੇਸ਼ਨ ਸੀਗੀ ਇੱਕ ਫੈਮਿਲੀ ਇਨੋਵਾ ਗੱਡੀ ਚਾਰੀ ਸੀਗੀ ਜਿਹੜੇ ਪਿੱਛੋਂ ਚੱਕ ਚੱਕਤੂ ਪਿੰਡ ਨੂੰ ਬਿਲੋਂਗ ਕਰਦੇ ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ ਉਹਨਾਂ ਦਾ ਨਾਮ ਰਜਿੰਦਰ ਕੌਰ ਔਰ ਉਹਦਾ ਹਸਬੰਡ ਦਾ ਨਾਮ ਹੈਗਾ ਸਾਹਿਲ ਇਹ ਅੱਜ ਕੱਲ ਐਡਲਟ ਆਸਟ੍ਰੇਲੀਆ ਤੋਂ ਆਏ ਹੋਏ ਪਿੱਛੇ ਚਗਬਖਤੂ ਨੂੰ ਬਿਲੋਂਗ ਕਰਦੇ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਅ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨੀਜ਼ੀ ਫੀਲ ਹੋ ਰਿਆ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ 'ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਡ ਅਰਟੀਗਾ ਗੱਡੀ ਆਂਦੀ ਹੈ ਜਿਹਦੇ 'ਚ 7-8 ਲ ਉਹ ਯੂਥ ਸਿਗੇ ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ ਬਿਕੋਜ਼ ਲੇਡੀ ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨੂੰ ਐਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿੰਨੀ ਵੀ ਮੇਰੀ ਜੁਐਲਰੀ ਸਿਗੇ ਵਿਚ ਇਨਕਲੂਡਡ ਅਰਾਊਂਡ 28 ਟੋਲੇ ਵਰਥ ਆਫ ਉਹਦੇ ਜਿਹੜੀ ਚੂੜੀਆਂ ਸਿਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ 9 ਤੋਲੇ ਔਰ ਉਹਦੇ ਹਸਬੰਡ ਦਾ ਬ੍ਰੈਸਲੇਟ ਸਾਰਾ ਕੁਝ ਮਿਲਾ ਕੇ ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋ ਕਰਕੇ ਲੈ ਗਏ ਅਟ ਗਨ ਪੁਆਇੰਟ ਔਰ ਉਸ ਤੋਂ ਬਾਅਦ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ ਔਰ ਉਹਨਾਂ ਨੇ ਥੋੜੀ-ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀ ਜਿਹਦੇ ਤੋਂ ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ ਜਿਹੜੀ ਆਰਟੀਕਲ ਗੱਡੀ ਸੀਗੀ ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋ ਕਰਕੇ ਗਏ ਤੇ ਬੇਸਡ ਔਨ ਦਟ ਇਨਫੋਰਮੇਸ਼ਨ ਅਸੀਂ क्योंकि काफी ज्यादा इन्होंने भी बहुत ज्यादा ने कहा कि एक ने थे, दो भी असले से मतलब होराउंड थ्री क्लेमिंग के गन गन पॉइंट हो मैं एस पी डी नरेंद्र सुपरविजन सी इंस्पेक्टर टीम भी ना लाया ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਇੰਟੈ ਔਰ ਇਹਨਾਂ ਨੂੰ ਬਾਰ-ਬਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ially ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ ਬਟ ਕਾਫੀ ਦੇ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ ਫਿਰ ਐਸ ਐਚ ਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀਨ ਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ ਕਿਉਂਕਿ ਕਾਗਨੀਜ਼ੇਬਲ ਅਫੈਂਸ ਹੈਗਾ ਰੋਬਰੀ ਔਰ ਆਰਮਜ਼ ਐਕਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਇਡੈਂਟੀਫਾਈ ਹੋਇਆ ਮਦਨ لال ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ ਜ਼ਿਲ੍ਹਾ ਫਾਜ਼ਿਲਕਾ ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਉਂਡ ਅਪ ਕੀਤਾ ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 600 ਜਨੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ ਇਹਦੇ ਚ ਜਿਹੜੇ ਕੋ-ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ ਸੌਰਵ ਕੁਮਾਰ ਸੰਦੀਪ ਕੁਮਾਰ ਪੰਕਜ ਕੁਮਾਰ ਇੱਕ ਵਿਜੇਪਾਲ ਇੱਕ ਪਵਨ ਕੁਮਾਰ ਵਿਨੋਦ ਕੁਮਾਰ ਇਹ ਸਾਰੇ ਹੀ ਫਜ਼ਿਲਕਾ ਦੇ ਰਹਿਣ ਵਾਲੇ ਤੇ ਇੱਕ ਸਚਿਨ ਵੀ ਸੀਗਾ ਇਹ ਸਾਰੇ ਫਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੇ ਆਪਸ ਹੀ ਹੀ ਉਹਦਾ ਹਸਬੰਡ ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀ ਜਿਹੜਾ ਬਾਹਰੋਂ ਆਇਆ ਹੈਗਾ ਤੇ ਇਹਨਾਂ ਦੀ ਆਪਸ ਹੀ ਥੋੜੀ ਹੱਥੋਪਾਈ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ ਬਟ ਬਾਅਦ ਚ ਇਹਨਾਂ ਨੂੰ ਨਹੀਂ ਇਹ ਅਵੇਰਨੈਸ ਸੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸ ਦਿੱਤਾ ਗਿਆ ਜੋ ਜਦੋਂ ਅਸੀਂ ਰਾਉਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਅਲੀਗੇਸ਼ਨ ਲਾਤੀ ਕਿ ਸਾਡਾ 39 ਟੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟਖੋ ਹੋਈ ਹੈ ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ ਸੀਆਈਏ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸਿਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟਖੋ ਦੀ ਵਾਰਦਾਤ ਬਿਲਕੁਲ ਹੀ ਫੈਬ੍ਰੀਕੇਟਡ ਮੈਨੀਪੂਲੇਟਡ ਸੀਗੀ ਇਸ ਕਰਕੇ ਅਸੀਂ ਤਫ਼ਤੀਸ਼ ਕੀਤੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀ ਨਹੀਂ ਸ্লাইਸੀ ਰੋਬਰੀ ਆਰਮਸ ਆਕਦੇ ਉਹਦਾ ਘਾਟਾ ਝੁਰਮ ਕਰਕੇ ਔਰ ਪੁਲਿਸ ਨੂੰ ਮਿਸ ਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 ਆਈਪੀਸੀ ਹੁੰਦਾ ਸੀ ਉਹਦਾ ਹੁਣ ਇਕੁਇਲੈਂਟ 213 217 ਬੀ ਐਨ ਐਸ ਉਹਦਾ ਵਾਅਦਾ ਕਰਕੇ ਇਹਨਾਂ ਜਿਹੜੇ ਹਸਬੰਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਆ ਇਹਨਾਂ ਦਾ ਸੀ ਪ੍ਰੀਵੈਂਟਿਵ ਐਕਸ਼ਨ ਕਰ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਪਰ ਇਹ ਵੀ ਪਤਾ ਲੱਗਿਆ ਮੈਂ ਉਹਨੂੰ ਪੁੱਛਿਆ ਵੀ ਵੀ ਤੁਸੀਂ ਯੂ ਆਰ ਐਨ ਆਰ ਆਈ ਤੁਸੀਂ ਬਾਹਰੋਂ ਆਏ ਹੋ ਵੀ ਹਾਊ ਕਡ ਯੂ ਗਿਵ ਸੱਚ ਅਨ ਰਿਸਪਾਂਸਿਬਲ ਸਟੇਟਮੈਂਟ ਤਾਂ ਹੁਣ ਤਾਂ ਮੋਸਟਲੀ ਦੇ ਆਰ ਸੇਇੰਗ ਕਿ ਕੁਝ ਆਦਮੀ ਆ ਰਿਹਾ ਐਮ ਸੀਗਾ ਵੀ ਟਰਨਡ ਆਊਟ ਕਿ ਕੁਝ ਵੀ ਨਾਉ ਦੈਟ ਲੇਡੀਜ਼ ਕਲੇਮਿੰਗ ਕਿ ਮੈਂ ਤਾਂ ਜੁਐਲਰੀ ਦਾ ਨਾਂ ਵੀ ਨਹੀਂ ਲਿਆ ਮਤਲਬ ਫਰਮ ਸੇਇੰਗ ਕਿ 40 ਤੋਲੇ ਮੇਰੇ ਨਾਲ ਖੋ ਹੋਈ ਹੈ ਗਨ ਪੁਆਇੰਟਡ ਹੋਈ ਹੈ ਨਾਉ ਦੇ ਆਰ ਸੇਇੰਗ ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ ਹਸਬੈਂਡ ਕਹਿ ਰਿਹਾ ਹੈ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ ਦੈਨ ਟੂ ਦਾ ਪੁਆਇੰਟ ਇਜ਼ ਈਵਨ ਸੇਇੰਗ ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ ਸੋ ਇਟ ਇਜ਼ ਏਨ ਅਪੀਲ ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਅਲਿਟੀ ਹੈ ਉਹੀ ਸਾਨੂੰ ਦੱਸੋ ਔਰ ਜਿੰਨਾ ਜੇ ਤੁਹਾਡੇ ਨਾਲ ਲੁਟਕੋ ਵੀ ਹੁੰਦੇ ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ ਦੈਟ ਵਿਲ ਹੈਲਪ ਯੂ ਔਰ ਸਾਨੂੰ ਸਾਡੇ ਲਈ ਵੀ ਉਹਨੂੰ ਤਫ਼ਤੀਸ਼ ਕਰਨਾ ਜ਼ਿਆਦਾ ਸੌਖਾ ਹੈ ਇਨਾਂ ਦੀ ਜੀ ਗੱਡੀ 'ਚ ਐਕਚੁਅਲੀ ਏ ਫੈਮਿਲੀ ਵੈਡਿੰਗ ਤੋਂ ਤਾਂ ਆ ਰਹੇ ਸੀ ਦੈਟ ਇਜ਼ 올 ਟ੍ਰੂ ਇਨਾਂ ਦਾ ਪੰਸਲਦੀਪ ਬੱਚੀ ਵੀ ਸੀਗੀ ਬੇਟਾ ਵੀ ਸੀ ਇੱਕ ਸ਼ਾਦੀ ਨਾਲ ਦਾ ਕੋਈ 1920ਅਰਜ਼ ਦਾ ਫੈਮਿਲੀ ਮੈਂਬਰ ਵੀ ਸੀਗਾ ਬਟ ਜੋ ਇਹ ਕਹਾਣੀ ਜ਼ਾਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ ਉਹ ਵੀ ਤਾਂ ਹੀ ਪੱਜ ਗਈ ਦੂਜੀ ਪਾਰਟੀ ਕੇ ਤਾਂ ਕੁਝ ਹੋਰ ਹੀ ਗੱਲ ਬਣ ਰਹੀ ਬਟ देयर वाज ਨੋ ਗਨਪੁਆਇੰਟ देयर वाज ਨੋ ਲੂਟ ਆਫ ਐਨੀ ਜੁਐਲਰੀ ਮਹੂਲੇ ਕਿ ਉਹਨੂੰ ਐਕਲੀ ਬੱਟੀ ਦਾ ਬਣਾਵਾ ਕਿ ਮੈਂ ਇਹਨਾਂ ਨੇ ਬਣਾਈ ਕਾਰਨ ਕਿਸੇ ਦੇ ਦੇਖੋ ਜੀ ਇਹੀ ਮੈਂ ਤੁਹਾਨੂੰ ਮੈਂ ਵੀ ਨਾਲ ਨਾਲ ਗੱਲਬਾਤ ਕੀਤੀ ਹੈ ਇਹਨਾਂ ਕੋਲ ਕੋਈ ਜਵਾਬ ਨਹੀਂ ਹੈ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ ਹੱਥੋਂ ਪਾਈ ਕਿਉਂ ਹੋ ਰਹੀ ਹੈ ਜੀ ਹੁਣ ਤਾਈ ਹਸਬੰਡ ਵਾਈਫ ਤੋਂ ਬੋਤਾਂ ਨਹੀਂ ਦੱਸ ਰਹੇ ਕੋ ਜਿਹੜੇ ਮੁੰਡੇ ਆਰਟੀਗਾ ਵਾਲੇ ਪਿੱਛੋਂ ਆ ਰਹੇ ਸੀਗੇ ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ ਵਾਈਫ ਵੀ ਖੜੀ ਹੈ ਕੁਝ ਇਸ ਤਰ੍ਹਾਂ ਦਾ ਆਪਸ ਚ ਤਾਂ ਨਹੀਂ ਨਾ ਦਾ ਕੋਈ ਕਿੱਚਾ ਤੋਈ ਹੋ ਰਹੀ ਬਟ ਈਵਨ ਦੇ ਆ ਸ਼ੌਕੇ ਨਾ ਨੇ ਐਨੀ ਵੱਡੀ ਕਹਾਣੀ ਬਣਾ ਲਈ ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ ਚ ਬੁਲਾਉਂਦਾ ਇਹ ਰਿਕਵੈਸਟ অর ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ ਸੀ ਦੇ ਆ ਈਵਨ ਦੇ ਆ ਨਾਟ ਈਵਨ ਲੋਕਲਾਈਟਸ ਮੈਂ ਤਾਂ ਇਹਨਾਂ ਨੂੰ ਕਿਹਾ लेडी कह रही है कि मैं नर्सिंग ਦਾ ਕੰਮ ਉੱਥੇ ਕਰਦੀ ਹਾਂ ਤੇ ਹਸਬੰਡ ਕਹਿ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਅਡੇਲੇਡਸ ਵੀ ਇਸ ਤਰ੍ਹਾਂ ਦੇ professions ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ ਸੋ ਇਟ ਇਜ਼ ਅ ਲੈਸਨ ਫਾਰ ਅਸ ਆਲਸੋ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ ਹੈ ਮੈਡਮ ਇਹ ਫੋਰਮ ਤੋਂ ਕਿਦੋਂ ਆਇਆ ਇੱਦਾਂ ਕੱਲ ਪਰਸੋਂ ਹੀ کہہ ਰਹੇ ਪਰਸੋਂ ਚਾਹਤੀ ਜੋ ਦੱਸ ਰਿਹਾ ਅੱਛਾ ਜਿਹੜੀ ਜਿਉਟੀ ਇਹਨਾਂ ਨੇ ਆਪ ਨੂੰ ਵਰਬਲੀ ਦੱਸਿਆ ਸੀ ਪੁਲਿਸ ਨੂੰ ਇਹ ਸਿਚੁਏਸ਼ਨ ਦੱਸਿਆ ਸੀ ਦੇਖੋ ਜੀ ਇਵੈਂਚੁਅਲੀ ਤਾਂ ਜਦੋਂ ਨੂੰ ਮੌਕੇ ਤੇ ਨੰਨਾ ਤੇ ਸਾਰਾ ਕੁਝ ਦੱਸਿਆ ਪਰ ਉਸ ਤੋਂ ਬਾਅਦ ਤੇ ਬਿਆਨ ਲਿਖਣ ਲਈ ਵੀ ਨਹੀਂ ਆ ਰਹੇ ਸੀ ਇਸ ਕਰਕੇ ਕਿਉਂਕਿ ਏਡਾ ਵੱਡਾ ਕ੍ਰਾਈਮ ਰਿਪੋਰਟ ਹੋ ਐਸੀ ਅਸੀਂ ਆਪਣੇ ਲੈਵਲ ਤੇ ਹੀ ਪਰਚਾ ਦਰਜ ਕੀਤਾ ਸੀ ਉਸ ਦਿਨ ਤਾਂ ਸੌਂ ਗਏ ਇਹ ਜਾ ਕੇ ਰਾਹੁਲ ਦੇ ਘਰੇ ਉਸ ਤੋਂ ਅਗਲੇ ਦਿਨ ਫਿਰ ਵਿਆਹ ਤੇ ਬਰਾਤ ਜਾਣੀ ਸੀਗੀ ਯਾਰ ਤੂੰ ਲੋਗੇ ਚਲੇ ਗਏ ਸਾਨੂੰ ਬਰਾਤ ਜਾਂਦੇ ਸਮੇਂ ਵੀ ਮੌਕੇ ਤੇ ਅਸੀਂ ਮੌਕੇ ਤੇ ਖੜੇ ਸੀ ਸਪੌਟ ਤੇ ਉੱਥੇ ਸਾਡੇ ਕੋਲ ਘਟਕੇ ਗਏ ਫਿਰ ਇਹ ਰਿਕਾਲ ਰਿਪੀਟ ਕਰਕੇ ਗਏ ਵੀ ਸਾਡੇ ਨਾਲ ਦੇਸੀ ਆ ਕੇ ਲਖਾਵਾਂਗੇ ਸ਼ਾਮ ਨੂੰ ਸੋ ਇਟ ਇਜ਼ ਅ ਵੈਰੀ ਇੰਟਰਸਟਿੰਗ ਕੇਸ ਕਿ ਕਿਸ ਤਰ੍ਹਾਂ ਲੋਕੇ ਇਸ ਗਾਇਡ ਵੀ ਕਰਦੇ ਹੈ ਲਾਅ ਐਨਫੋਰਸਮੈਂਟ ਏਜੰਸੀਸ ਨੂੰ ਵੀ ਤੁਹਾਡੇ ਜੋ ਵੀ ਕਿੰਨੇ ਨੇ ਮੈਨੂੰ ਆ ਕੇ ਪੁੱਛਿਆ ਕਿ ਐਡਾ ਵੱਡਾ ਇਨਸੀਡੈਂਟ ਕੱਲ ਹੋਇਆ ਵੀਡੀਓ ਕਿਸ ਨੇ ਵੀਡੀਓ ਜਿਹੜੀ ਵੀਡੀਓ ਜੀ ਜਿਹੜਾ ਭਜਰ ਹੈ ਕੋਈ ਲੜਕਾ ਉਹ ਇਹਨਾਂ ਨੇ ਸਾਨੂੰ ਦਿੱਤੀ ਹੈ ਤਾਂ ਹੀ ਸਾਨੂੰ ਗੱਡੀ ਦਾ ਕਲੀਅਰ ਨੰਬਰ ਪਤਾ ਲੱਗਿਆ ਨਾ ਫਿਰ ਉਹ ਫਜ਼ਿਲਕਾ ਤੱਕ ਸੀਆਈਏ 2 ਦੀ ਟੀਮ ਸਾਰਾ ਦਿਨ ਲੱਗੀ ਰਹੀ ਕਾਰਵਾਈ ਤਾਂ ਜੀ ਅਸੀਂ ਕੀਤੀ ਹੈ 217 ਵੀਐਨਐਸ ਫਾਲਸ ਇਨਫੋਰਮੇਸ਼ਨ دی ਹੈ ਇਹ ਹੇ ਤਾਂ ਨਾਨ ਕਾਗਨੀਜ਼ੇਬਲ ਬਟ ਇੱਥੇ ਇੱਕ ਸਮਝ ਹੀ ਹੈਗੀ ਸੋ ਅਸੀਂ ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਵੀ ਕਰ ਲੱਤਾ ਬਿਕੋਜ਼ ਕੱਲ ਵੀ ਇਹ ਸਾਨੂੰ ਬਿਲਕੁਲ ਕੋਆਪਰੇਟ ਨਹੀਂ ਕਰ ਰਹੀ ਸੀ ਉਹ ਕਿਹੜੀ ਧਿਰ ਹਾਂ ਤੇ ਕਦਮ ਦੱਸ ਕੀਤੇ 217 ਦਾ ਜਿਹ ਜੋ ਸੈਕਸ਼ਨ ਅਸੀਂ ਲਾਈ ਸੀ ਉਹਦਾ ਘਾਟਾ ਕੀਤਾ ਤੇ ਇਸੇ ਕੇਸ ਚ ਜਿਹੜਾ 217 ਬੀ ਐਨ ਐਸ ਲਾਈ ਹੈ ਜਿਹੜਾ 182 ਦਾ ਇਕੁਇਵਲੈਂਟ